ਰਾਮ ਰਾਮ ਜੀ। ਮੁਲਤਾਨ ਦੇ ਪੀਰਾਂ ਨਾਲ ਗੁਰੂ ਨਾਨਕ ਜੀ ਦੀ ਚਰਚਾ। ਗੁਰੂ ਨਾਨਕ ਜੀ ਭ੍ਰਮਣ ਕਰਦੇ ਹੋਏ ਮੁਲਤਾਨ ਵਿੱਚ ਜਾ ਪਹੁੰਚੇ। ਮੁਲਤਾਨ ਨਗਰ ਦੇ ਬਾਹਰ ਗੁਰੂ ਨਾਨਕ ਜੀ ਬਾਲਾ ਜੀ ਨਾਲ ਵਿਰਾਜਮਾਨ ਹੋਏ। ਜਦੋਂ ਮੁਲਤਾਨ ਦੇ ਪੀਰਾਂ ਨੂੰ ਪਤਾ ਲੱਗਾ ਕਿ ਨਾਨਕ ਜੀ ਆਏ ਨੇ ਤੇ ਉਹ ਬਹੁਤ ਚਿੰਤਾਤੁਰ ਹੋ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਨਾਨਕ ਜੀ ਦੇ ਚਰਨਾਂ ਨਾਲ ਕਾਬਾ ਘੁੰਮ ਗਿਆ ਹੈ। ਨਾਨਕ ਜੀ ਜਿੱਥੇ ਵੀ ਜਾਂਦੇ ਨੇ ਆਪਣੀ ਵਿਜੇ ਦਾ ਪਰਚਮ ਫੈਲਾਉਂਦੇ ਨੇ। ਨਾਨਕ ਜੀ ਤੋਂ ਡਰ ਕੇ ਉਹਨਾਂ ਨੇ ਸੋਚਿਆ, ਜੇ ਨਾਨਕ ਜੀ ਇੱਥੇ ਆ ਗਏ ਤਾਂ ਸਾਨੂੰ ਕੋਈ ਨਹੀਂ ਪੁੱਛੇਗਾ ਤੇ ਨਾਨਕ ਜੀ ਸਾਨੂੰ ਹਰਾ ਕੇ ਆਪਣੀ ਜੈ ਜੈਕਾਰ ਕਰਵਾ ਲੈਣਗੇ, ਸਾਡੇ ਜੋ ਮੁਰੀਦ ਨੇ ਸਾਨੂੰ ਛੱਡ ਕੇ ਨਾਨਕ ਜੀ ਦੇ ਚਰਨਾਂ ਵੱਲ ਲੱਗ ਪੈਣਗੇ। ਉਹਨਾਂ ਨੇ ਇੱਕ ਸੰਦੇਸ਼ਾ ਨਾਨਕ ਜੀ ਵੱਲ ਭੇਜਿਆ। ਉਹਨਾਂ ਨੇ ਇੱਕ ਬਾਟਾ ਦੁੱਧ ਦਾ ਪੂਰਾ ਭਰ ਕੇ ਨਾਨਕ ਜੀ ਵੱਲ ਭੇਜਿਆ। ਮਰਦਾਨਾ ਜੀ ਦੇਖ ਕੇ ਬੜੇ ਪ੍ਰਸੰਨ ਹੋਏ ਕਿ ਇਹ ਤੇ ਬੜੇ ਸੰਤ ਸੇਵੀ ਨੇ। ਭਾਈ ਬਾਲਾ ਜੀ ਨੇ ਕਿਹਾ ਕਿ ਇਹ ਦੁੱਧ ਦਾ ਪਿਆਲਾ ਸਾਡੇ ਲਈ ਆਇਆ ਹੈ। ਨਾਨਕ ਜੀ ਨੇ ਕਿਹਾ, ਨਹੀਂ, ਇਹ ਉਹਨਾਂ ਨੇ ਇੱਕ ਸੰਦੇਸ਼ ਸਾਨੂੰ ਦਿੱਤਾ ਹੈ। ਉਸ ਬਾਟੇ ਵਿੱਚ ਨਾਨਕ ਜੀ ਜਿਸ ਦਰਖਤ ਹੇਠਾਂ ਬੈਠੇ ਸੀ ਉਹ ਚਮੇਲੀ ਦਾ ਦਰਖਤ ਸੀ। ਨਾਨਕ ਜੀ ਨੇ ਚਮੇਲੀ ਦਾ ਇੱਕ ਫੁੱਲ ਤੋੜਿਆ ਅਤੇ ਉਸ ਦੁੱਧ ਦੇ ਬਾਟੇ ਉੱਤੇ ਰੱਖ ਦਿੱਤਾ ਤੇ ਬਾਟਾ ਵਾਪਸ ਭੇਜ ਦਿੱਤਾ। ਨਾਨਕ ਜੀ ਬਾਟਾ ਵੇਖ ਕੇ ਸਮਝ ਗਏ ਸੀ ਕਿ ਪੀਰ ਕਹਿਣਾ ਚਾਹੁੰਦੇ ਹਨ ਕਿ ਮੁਲਤਾਨ ਪੀਰਾਂ ਦੀ ਨਗਰੀ ਹੈ, ਇੱਥੇ ਤੁਹਾਡੇ ਲਈ ਕੋਈ ਜਗ੍ਹਾ ਨਹੀਂ ਹੈ। ਤੁਸੀਂ ਕਿਰਪਾ ਕਰਕੇ ਇੱਥੇ ਆ ਕੇ ਬਾਕੀਆਂ ਦਾ ਮਨ ਆਪਣੇ ਵੱਲ ਪ੍ਰਭਾਵਿਤ ਕਰਕੇ ਸਾਨੂੰ ਤਕਲੀਫ ਨਾ ਦਿਓ। ਨਾਨਕ ਜੀ ਨੇ ਕਿਹਾ, ਮੈਂ ਇੱਥੇ ਕਿਸੇ ਨੂੰ ਤਕਲੀਫ ਨਹੀਂ ਦੇਣ ਆਇਆ। ਜਿਸ ਤਰ੍ਹਾਂ ਚਮੇਲੀ ਦਾ ਫੁੱਲ ਇਸ ਦੁੱਧ ਨੂੰ ਵਿਗਾੜੇ ਬਿਨਾਂ ਇਸ ਬਾਟੇ ਵਿੱਚ ਸਮਾ ਗਿਆ, ਉਸੇ ਤਰ੍ਹਾਂ ਮੈਂ ਵੀ ਇੱਥੇ ਕੁਝ ਵਿਗਾੜ ਕੀਤੇ ਬਗੈਰ ਹੀ ਰਹਾਂਗਾ ਤੇ ਕੁਝ ਸਤਸੰਗ ਤੁਹਾਡੇ ਨਾਲ ਕਰਾਂਗਾ। ਇਹ ਦੇਖ ਕੇ ਸਾਰੇ ਪੀਰ ਬਹੁਤ ਪ੍ਰਸੰਨ ਹੋਏ ਕਿ ਖੁਦਾ ਦੇ ਬੰਦੇ ਨਾਲ ਸਤਸੰਗ ਕਰਨ ਦਾ ਮੌਕਾ ਮਿਲੇਗਾ। ਉਹਨਾਂ ਨੇ ਬਹੁਤ ਆਦਰ ਸਤਿਕਾਰ ਨਾਲ ਨਾਨਕ ਜੀ ਨੂੰ ਆਪਣੇ ਨਗਰ ਵਿੱਚ ਵਿਰਾਜਮਾਨ ਕੀਤਾ। ਫਿਰ ਸਭ ਤੋਂ ਪਹਿਲਾਂ ਉੱਥੇ ਸ਼ਮਸ ਤਬਰੇਜ਼ ਨੇ ਬਹੁਤ ਸ਼ਰਧਾ ਨਾਲ ਆਪ ਜੀ ਕੋਲ ਪੁੱਛਿਆ ਕਿ ਮੈਂ ਮਨ ਨੂੰ ਮਾਰਨ ਵਾਸਤੇ ਬੜੇ ਕਠਿਨ ਤਪ ਕਰਕੇ ਸਰੀਰ ਨੂੰ ਲੱਕੜ ਵਾਂਗ ਸੁੱਕਾ ਕਰ ਲਿਆ ਹੈ, ਪਰ ਇਤਨਾ ਕਠਿਨ ਸਾਧਨ ਕਰਨ ਦੇ ਬਾਵਜੂਦ ਮਨ ਮੇਰਾ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਇਹ ਚੰਚਲ ਹੈ, ਭਟਕਦਾ ਹੀ ਰਹਿੰਦਾ ਹੈ। ਇਸ ਨੂੰ ਕਿਵੇਂ ਸਥਿਰ ਕੀਤਾ ਜਾ ਸਕਦਾ ਹੈ? ਨਾਨਕ ਜੀ ਪ੍ਰਸੰਨ ਇਹ ਪ੍ਰਸ਼ਨ ਸੁਣ ਕੇ ਬਹੁਤ ਪ੍ਰਸੰਨ ਹੋਏ। ਨਾਨਕ ਜੀ ਨੇ ਕਿਹਾ, ਵਰਮੀ ਨੂੰ ਮਾਰਨ ਨਾਲ ਸੱਪ ਨਹੀਂ ਮਰਦਾ, ਸੱਪ ਮੰਤਰਾਂ ਨਾਲ ਵਸ ਹੁੰਦਾ ਹੈ। ਇਸ ਨੂੰ ਵਸ ਕਰਨ ਦਾ ਹੋਰ ਕੋਈ ਸਾਧਨ ਨਹੀਂ ਹੈ। ਜਪ ਤਪ ਕਰਨ ਨਾਲ ਮਨ ਵਸ ਨਹੀਂ ਹੁੰਦਾ, ਸਗੋਂ ਮਾਨ ਵਡਿਆਈ ਚਾਹੁੰਦਾ ਹੈ ਤੇ ਹੋਰ ਹੰਕਾਰੀ ਹੋ ਜਾਂਦਾ ਹੈ। ਸਤਿਗੁਰੂ ਦੇ ਉਪਦੇਸ਼ ਦਾ ਗ੍ਰਹਿਣ ਕਰਨਾ ਮਨ ਰੂਪੀ ਸੱਪ ਨੂੰ ਵਸ ਕਰਨ ਦਾ ਮੰਤਰ ਹੈ।
ਹੋਰ ਕੋਈ ਉਪਾਅ ਨਹੀਂ ਹੈ। ਸ਼ਮਸ ਨੇ ਪੁੱਛਿਆ, ਉਹ ਸ਼ਬਦ, ਉਹ ਉਪਦੇਸ਼ ਕਿਹੜਾ ਹੈ ਜਿਹੜਾ ਧਾਰਨ ਕਰਨ ਨਾਲ ਮਨ ਵਸ਼ ਵਿੱਚ ਹੁੰਦਾ ਹੈ? ਗੁਰੂ ਜੀ ਨੇ ਦੱਸਿਆ ਕਿ ਜਗਤ ਨੂੰ ਮ੍ਰਿਗ ਤ੍ਰਿਸ਼ਨਾ ਦੇ ਪਾਣੀ ਵਾਂਗ ਝੂਠਾ ਨਿਸ਼ਚੈ ਕਰਨਾ ਅਤੇ ਜਗਤ ਨੂੰ ਝੂਠਾ ਜਾਣ ਕਰਕੇ ਉਸ ਦਾ ਕੋਈ ਸੰਕਲਪ ਨਾ ਕਰਨਾ, ਇਹ ਉਪਦੇਸ਼ ਨੂੰ ਧਾਰਨ ਕਰਕੇ ਮਨ ਨੂੰ ਜਿੱਤਿਆ ਜਾਂਦਾ ਹੈ। ਉਪਰੰਤ ਇੱਕ ਪੀਰ ਬਹਾਵਲ ਹੱਕ ਨੇ ਕਿਹਾ, ਨਾਨਕ ਜੀ, ਤੁਸੀਂ ਮਾਇਆ ਨੂੰ ਝੂਠ ਦੱਸਦੇ ਹੋ, ਪਰ ਉਸ ਤੋਂ ਬਿਨਾਂ ਜਗਤ ਦਾ ਕੋਈ ਕੰਮ ਪੂਰਾ ਨਹੀਂ ਹੁੰਦਾ। ਗੁਰੂ ਜੀ ਨੇ ਦੱਸਿਆ, ਜਿਵੇਂ ਮਾਇਆ ਝੂਠੀ ਹੈ ਤਿਵੇਂ ਇਸ ਦੇ ਵਿਹਾਰ ਝੂਠੇ ਹਨ। ਇਸ ਤਰ੍ਹਾਂ ਸੁਪਨੇ ਵਿੱਚ ਕੋਈ ਬੇੜੀ ਤੇ ਚੜ੍ਹ ਕੇ ਨਦੀ ਤੋਂ ਪਾਰ ਹੋਣਾ ਚਾਹੇ ਤਾਂ ਇੱਕ ਟਕਾ ਦੇ ਕੇ ਪਾਰ ਲੰਘ ਜਾਂਦਾ ਹੈ, ਪਰ ਸੁਪਨੇ ਦੀ ਨਦੀ ਤੇ ਟਕਾ ਦੋਵੇਂ ਹੀ ਝੂਠ ਹਨ। ਤਿਵੇਂ ਹੀ ਮਾਇਆ ਦੇ ਵਿਹਾਰ ਸਮਝ ਲਵੋ। ਪਰਮੇਸ਼ਵਰ ਸਦਾ ਹੀ ਸੱਚ ਹੈ, ਉਸ ਦਾ ਨਾਮ ਸਦਾ ਹੀ ਮਨ ਵਿੱਚ ਵਸਾਓ। ਫਿਰ ਰੁਕਨਦੀਨ ਨੇ ਪੁੱਛਿਆ ਕਿ ਸੰਤਾਂ ਦੇ ਲੱਛਣ ਕੀ ਹੁੰਦੇ ਨੇ? ਗੁਰੂ ਜੀ ਨੇ ਕਿਹਾ, ਸੰਤ ਦੀ ਪਹਿਲੀ ਗੱਲ ਇਹ ਹੈ ਕਿ ਉਹ ਪਰਾਏ ਗੁਣ ਸੁਣ ਕੇ ਪ੍ਰਸੰਨ ਹੁੰਦੇ ਹਨ ਅਤੇ ਗੁਣਵਾਨਾਂ ਦੀ ਸੇਵਾ ਕਰਦੇ ਹਨ। ਆਤਮ ਗਿਆਨ ਨੂੰ ਸਦਾ ਵਿਚਾਰਦੇ ਰਹਿੰਦੇ ਹਨ। ਪਰਾਈ ਇਸਤਰੀ ਨੂੰ ਬੁਰੀ ਨਜ਼ਰ ਨਾਲ ਨਹੀਂ ਵੇਖਦੇ, ਬੁਰਿਆਰ ਪੁਰਸ਼ਾਂ ਦੀ ਸੰਗਤ ਨਹੀਂ ਕਰਦੇ, ਆਪਣੇ ਜ਼ੋਰ ਦਾ ਕਿਸੇ ਉੱਤੇ ਦਬਾਅ ਨਹੀਂ ਪਾਉਂਦੇ, ਵੈਰੀ ਮਿੱਤਰ ਨੂੰ ਇੱਕੋ ਜਿਹਾ ਜਾਣਦੇ ਹਨ, ਸੋਗ ਹਰਖ ਤੇ ਆਦਰ ਨਿਰਾਦਰ ਨੂੰ ਇਕਸਾਰ ਜਾਣਦੇ ਹਨ, ਰਾਤ ਦਿਨ ਪਰਮੇਸ਼ਵਰ ਦੇ ਗੁਣ ਗਾਉਂਦੇ ਹਨ ਅਤੇ ਨਾਮ ਵਿੱਚ ਹੀ ਸਾਰੀ ਆਯੂ ਬਤੀਤ ਕਰਦੇ ਹਨ। ਇਸ ਪ੍ਰਕਾਰ ਬਚਨ ਸੁਣ ਕੇ ਸਾਰੇ ਪੀਰਾਂ ਨੇ ਆਪ ਜੀ ਨੂੰ ਨਮਸਕਾਰ ਕੀਤੀ ਅਤੇ ਕਿਹਾ, ਆਪ ਧੰਨ ਹੋ ਜਿਨ੍ਹਾਂ ਨੇ ਕਲਯੁਗ ਦੇ ਲੋਕਾਂ ਨੂੰ ਉਪਦੇਸ਼ ਦੇ ਕੇ ਕਰੋੜਾਂ ਦਾ ਉੱਧਾਰ ਕੀਤਾ ਹੈ। ਫਕੀਰੀ ਇਸ ਦਾ ਹੀ ਨਾਮ ਹੈ ਜੋ ਤੁਸਾਂ ਕੀਤੀ ਹੈ। ਇਸ ਤਰ੍ਹਾਂ ਦੀ ਤਪੱਸਿਆ ਉਹ ਹੈ ਜਿਹੜੀ ਫਰੀਦ ਜੀ ਨੇ ਕੀਤੀ ਸੀ। ਸਤ ਉਹ ਹੈ ਜਿਹੜਾ ਸੀਤਾ ਜੀ ਨੇ ਕੀਤਾ ਸੀ, ਜਤ ਲక్ష్ਮਣ ਦਾ ਸੀ, ਭਗਤੀ ਉਹ ਹੈ ਜਿਹੜੀ ਕਬੀਰ ਜੀ ਨੇ ਕੀਤੀ, ਯੋਗ ਉਹ ਹੈ ਜੋ ਗੋਰਖ ਨੇ ਕੀਤਾ, ਤਿਆਗ ਉਹ ਜਿਹੜਾ ਭਰਥਰੀ ਨੇ ਕੀਤਾ, ਤਪ ਉਹ ਜਿਹੜਾ ਰਾਜੇ ਜਨਕ ਨੇ ਕੀਤਾ, ਯੁੱਧ ਉਹ ਜਿਹੜਾ ਭਗਵਾਨ ਨੇ ਕੀਤਾ, ਵਿਛੋੜਾ ਉਹ ਜਿਹੜਾ ਰਾਮਚੰਦਰ ਨੇ ਕੀਤਾ, ਸੰਨਿਆਸ ਦੱਤ ਨੇ ਕੀਤਾ, ਹਠ ਉਹ ਜਿਹੜਾ ਧਰੂ ਨੇ ਕੀਤਾ ਤੇ ਗ੍ਰਸਤ ਉਹ ਜਿਹੜਾ ਅਧਮ ਬਲੀ ਨੇ ਕੀਤਾ। ਇਹ ਕਥਨ ਕਰਕੇ ਪੀਰਾਂ ਨੇ ਆਪ ਜੀ ਨੂੰ ਬਾਰੰਬਾਰ ਨਮਸਕਾਰ ਕੀਤੀਆਂ ਅਤੇ ਕਿਹਾ ਕਿ ਸਾਨੂੰ ਵੀ ਉਪਦੇਸ਼ ਦਿਓ ਜਿਸ ਨਾਲ ਉੱਤਮ ਗਤੀ ਪ੍ਰਾਪਤ ਹੋਵੇ। ਨਾਨਕ ਜੀ ਨੇ ਸਾਰੇ ਪੀਰਾਂ ਦੇ ਨਿਮਰਤਾ ਭਰੇ ਵਚਨ ਸੁਣ ਕੇ ਕਿਹਾ, ਗੁਰੂ ਜੀ ਨੇ ਕਿਹਾ, ਪਰਮੇਸ਼ਵਰ ਦਾ ਨਾਮ ਜਪੋ, ਸੰਤਾਂ ਦੀ ਸੰਗਤ ਕਰੋ, ਮਨ ਵਿੱਚ ਪਰਮਾਤਮਾ ਦਾ ਭੈ ਰੱਖੋ, ਜਿਸ ਨਾਲ ਮਨ ਵਿੱਚ ਵਿਸ਼ੇ ਵਿਕਾਰਾਂ ਦੇ ਸੰਕਲਪ ਨਹੀਂ ਉੱਠਦੇ। ਇਹ ਉਪਦੇਸ਼ ਸੁਣ ਕੇ ਸਾਰੇ ਪੀਰਾਂ ਨੇ ਖੜ੍ਹੇ ਹੋ ਕੇ ਨਮਸਕਾਰ ਕੀਤੀ ਅਤੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਿਹਾ। ਧੰਨਵਾਦ।